ਪੂਰੀ ਤਾਕਤ ਵਾਲੀ।
ਲਓ ਜੀ, ਇੱਧਰ ਸਰਦੀਆਂ ਦੀ ਛੋਲਿਆਂ ਵਾਲੀ ਪੰਜੀਰੀ ਤਿਆਰ।
ਫੋਨ ਨਾ ਰੱਬ ਦਾ ਵਾਸਤਾ ਤੋੜਦੀ ਬਹੁਤ।
ਸਪੈਸ਼ਲ ਪੰਜੀਰੀ ਤਿਆਰ ਹੋ ਰਹੀ, ਉਹ ਵੀ ਦੇਸੀ ਘਿਓ। ਕਿਆ ਹੀ ਬਾਤਾਂ ਆ, ਆਪਣੇ ਪੈਣ ਲੱਗੇ ਜੇ ਭੁੱਜੇ ਹੋਏ
ਹੋਣਾ ਮੈਨੂੰ ਕੰਮ ਵਾਲਾ ਕਰਾਉਂਦੇ ਮੇਰੇ ਤੋਂ।
ਚਿੱਟੀਆਂ ਚਿੱਟੀਆਂ ਵੇ ਪਿੰਨੀ
ਆ ਕੇ ਬਾਹਰ ਹੀ ਨਾ ਨਿਕਲ ਜਾ।
ਬੇਬੇ ਜੀ ਬਾਤ ਪਾਉਣਗੇ ਕਰਾਂ ਦੀ ਸੁਣ ਕੇ। ਹਾਂ।
ਆ ਦੀਵਿਆ ਕਰ ਆਪਦੇ ਤੇਰੀ ਕਦੀ ਤੇ ਟੀਕੇ ਮਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੇਬੇ, ਜੇ ਆਪਾਂ ਗੱਲ ਕਰੀਏ ਪੁਰਾਣੀਆਂ ਖੁਰਾਕਾਂ ਦੀ, ਹਨਾ? ਤੇ ਅੱਜ ਦੇ ਸਮੇਂ 'ਚ ਇਹੋ ਜੀ ਕਿਹੜੀ ਪੁਰਾਣੀ ਖੁਰਾਕ ਹੈ ਜਿਹੜੀ ਅੱਜ ਦੇ ਸਮੇਂ 'ਚ ਵੀ ਸੌਖੀ ਬਣ ਜਾਂਦੀ ਆ?
ਹਾਂ। ਜਿਹੜੀਆਂ ਪਹਿਲੀਆਂ ਖੁਰਾਕਾਂ ਸੀ ਨਾ, ਲੋਕੀ ਪੰਜੀਰੀਆਂ ਰਲਾ ਕੇ ਖਾਂਦੇ ਹੁੰਦੇ ਸੀਗੇ।
ਹਾਂਜੀ।
ਹੁਣ ਵਾਲੀਆਂ ਨਹੀਂ, ਬਰਗਰ ਖਾ ਲਿਆ, ਉਹ ਖਾ ਲਈ, ਚਾਕਲੇਟ ਖਾ ਲਈ, ਫਲਾਨਾ ਖਾ ਲਿਆ, ਢਿਮਕਾ ਖਾ ਲਿਆ।
ਤੇ
ਅੱਗੇ ਖਾਂਦੇ ਸੀ ਪੰਜੀਰੀਆਂ ਤੇ ਉਹਦੇ 'ਚ ਘਿਓ ਸੀ, ਉਹਦੇ 'ਚ ਬਹੁਤ ਕੀਮਤੀ ਚੀਜ਼ਾਂ ਪਾਈਆਂ ਹੁੰਦੀਆਂ।
ਤਾਕਤ ਆਉਂਦੀ ਸੀ,
ਉਹ 'ਚ ਤਾਕਤ ਆਉਂਦੀ ਸੀ, ਨਾਲੇ ਕੰਮ ਕਰਦੇ ਸੀ, ਨਾਲੇ ਖਾਂਦੇ ਸੀ, ਨਾਲੇ ਪਚ ਜਾਂਦਾ ਸੀਗਾ।
ਪੰਜੀਰੀਆਂ।
ਹਾਂ।
ਸੋ ਅੱਜ ਸੱਜਣੋ ਆਪਾਂ ਜਿਹੜੀ ਸਰਦੀ ਵਾਲੀ ਪੰਜੀਰੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਜਿਹੜੀ ਉਹਦੇ 'ਚ ਗੁਣਕਾਰੀ ਚੀਜ਼ਾਂ ਨੇ, ਤਾਕਤਵਰ ਚੀਜ਼ਾਂ ਨੇ, ਕਿਹੜੀਆਂ ਕਿਹੜੀਆਂ ਪੈਣੀਆਂ, ਕਿੰਨੀਆਂ ਪੈਣੀਆਂ, ਉਹ ਸਾਰੀਆਂ ਆਪਾਂ ਪਹਿਲਾਂ ਬਾਜ਼ਾਰੋਂ ਲੈ ਕੇ ਆਵਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ। ਤੋ ਬੇਬੇ ਦੱਸੋ ਕੀ ਕੀ ਵਿੱਚ ਪਊਗਾ ਉਹਦੇ ਵਿੱਚ?
ਹਾਂ, ਉਹ 'ਚ ਖਸਖਸ ਵੀ ਪੈਂਦੀ ਆ, ਕਾਜੂ ਵੀ ਪੈਂਦੇ ਆ, ਬਦਾਮ, ਸ਼ੱਕਰ, ਘਿਓ, ਦੇਸੀ ਘਿਓ, ਉਹਦੇ ਵਿੱਚ ਛੋਲਿਆਂ ਦਾ ਆਟਾ ਵੀ ਪੈਂਦਾ ਹੈ।
ਹਾਂਜੀ। ਕਾਜੂ, ਬਦਾਮ, ਸ਼ੱਕਰ, ਦੇਸੀ ਘਿਓ, ਛੋਲਿਆਂ ਦਾ ਆਟਾ।
ਹਾਂ, ਛੋਲਿਆਂ ਦਾ ਆਟਾ, ਜਵੈਣ, ਸੌਂਫ, ਹਾਲੋਂ।
ਹਾਂਜੀ। ਸੌਂਫ, ਹਾਲੋ।
ਹਾਲੋਂ ਵੀ ਪਾਈਦੀ ਆ।
ਹਾਲੋਂ, ਅੱਛਾ ਜੀ।
ਹਾਂ, ਹਾਲੋਂ ਵੀ ਪਾਈਦੀ ਆ। ਇਹ ਸਾਰੀਆਂ ਕੀਮਤੀ ਚੀਜ਼ਾਂ ਪਾਈਏ, ਉਹ ਸਰੀਰ ਨੂੰ ਤਾਕਤ ਦਿੰਦੀਆਂ, ਨਾਲੇ ਤਾਂ ਬੰਦਾ ਸੌਖਾ ਰਹਿੰਦਾ, ਨਾਲੇ ਪਚ ਜਾਂਦੀ, ਨਾਲੇ ਕੰਮ ਕਰ ਲੈਂਦਾ।
ਲਓ ਜੀ, ਇਹ ਸਾਰੀਆਂ ਚੀਜ਼ਾਂ ਨੂੰ ਅੱਜ ਆਪਾਂ ਮਿਲਾ ਕੇ ਬਣਾਵਾਂਗੇ ਪੰਜੀਰੀ ਘੈਂਟ ਜੀ, ਸਰਦੀ ਵਾਲੀ ਪੰਜੀਰੀ।
ਹਾਂ। ਹਾਂ।
ਸੋ ਅੱਜ ਵਾਲੀ ਪੰਜੀਰੀ ਬੜੀ ਸਪੈਸ਼ਲ, ਅੱਜ ਆਪਾਂ ਛੋਲੇ ਵਾਲੀ ਪੰਜੀਰੀ ਬਣਾਉਣੀ ਕੁੱਟ ਕੇ।
ਹਾਂ। ਉਹ ਹਾਂ, ਹੁਣ ਲੋਕੀ ਛੋਲੇ।
ਜੇ ਤੁਸੀਂ ਵੀ ਸਰਦੀਆਂ 'ਚ ਪੂਰੇ ਘੈਂਟ ਰਹਿਣਾ ਚਾਹੁੰਦੇ ਹੋ, ਕੈਮੋ ਕੈਮ, ਕਿ ਤੁਹਾਨੂੰ ਠੰਡ ਵੀ ਨਾ ਲੱਗੇ ਤੇ ਸਰਦੀਆਂ ਦਾ ਪਤਾ ਵੀ ਨਾ ਲੱਗੇ, ਸੋ ਇਹ ਜਿਹੜੀ ਪੰਜੀਰੀ ਤੁਸੀਂ ਵੀ ਜ਼ਰੂਰ ਬਣਾਇਓ।
ਹਾਂ।
ਚੱਲੀਏ ਫਿਰ ਸਮਾਨ ਲੈਣ।
ਚੱਲ ਹੋਰ ਚੱਲੀਏ।
ਬੇਬੇ ਪਤਾ ਕੀ ਕਹਿੰਦੀ? ਬੇਬੇ ਕਹਿੰਦੀ ਸਭ ਤੋਂ ਵੱਧ ਪੰਜੀਰੀ ਖਵਾਉਣੀ ਤੇਰੀ ਮੰਮੀ ਨੂੰ।
ਕਿਉਂ?
ਐ ਪੰਜੀਰੀ ਖਾਊਗੀ ਫੇਰ ਹੀ ਸੋਹਣੇ ਸੋਹਣੇ ਸੂਟ ਕੱਢ ਕੇ ਦਊਗੀ।
ਚੱਲ ਚੰਗੀ ਗੱਲ ਆ। ਆ ਰੈਂਬੋ ਦੀ ਮੈਂ ਵੀ ਜਾਣਾ।
ਰੈਂਬੋ ਜਾਣਾ, ਇਹ ਤੂੜੀ ਵੱਲੋਂ ਆਈ ਆ। ਰੈਂਬੋ ਸਾਡਾ ਡੋਲੂ, ਇਹ ਧੁੱਪ ਸੇਕ ਰਿਹਾ, ਵਿਟਾਮਿਨ ਡੀ ਲੈ ਰਿਹਾ, ਤੇ ਦੂਸਰੀ ਪਤਾ ਨਹੀਂ ਕਿੱਥੇ। ਲਓ ਜੀ, ਸੌਦਾ ਪੱਤਾ ਲੈ ਲਿਆ ਜੀ ਸਾਰਾ।
ਲੈ ਲਿਆ ਬਸ।
ਕੀ ਕੀ ਲਿਆਓ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਲਓ ਜੀ, ਜਿਹੜੇ ਆਪਾਂ ਅੱਜ ਬਣੂਗੀ ਛੋਲਿਆਂ ਵਾਲੀ ਪੰਜੀਰੀ, ਛੋਲਿਆਂ ਨੂੰ ਕੀ ਕਰਨਾ ਜੀ ਮੰਮੀ?
ਆਪਾਂ ਪੀਸ ਲੈਣਾ।
ਛੋਲਿਆਂ ਨੂੰ ਸਭ ਤੋਂ ਪਹਿਲਾਂ ਪੀਸ ਲੈਣਾ ਆਟੇ ਵਾਂਗੂ।
ਆਪਾਂ ਐ ਵੀ ਛੋਲਿਆਂ ਦੇ ਨਾ ਛਿੱਲੇ ਨਹੀਂ ਲਾਏ ਕਿਉਂਕਿ ਇਹਨਾਂ 'ਚ ਵੀ ਬਹੁਤ ਅਸਰ ਹੁੰਦਾ। ਹਾਂ, ਇਹ ਆਪਾਂ ਸਾਰੇ ਹੁਣ ਪੀਸ ਲੈਣੇ ਆ।
ਸੋ ਛੋਲਿਆਂ 'ਚ ਵੀ ਬੜੀ ਤਾਕਤ ਹੁੰਦੀ ਹੈ।
ਬੇਬੇ, ਜੋ ਜੋ ਸਮਾਨ ਤੁਸੀਂ ਕਿਹਾ ਸੀ ਆਪਾਂ ਸਾਰਾ ਕੁਝ ਹੀ ਲੈ ਆਂਦਾ ਜੀ।
ਹਾਂ। ਚਾਹੀਦਾ ਵੀ ਸਾਰਾ ਸਮਾਨ।
ਲਓ ਜੀ, ਹੁਣ ਸਾਰਿਆਂ ਨੂੰ ਸਮਾਨ ਦਿਖਾ ਦਈਏ ਕਿਹੜਾ ਕਿਹੜਾ ਲੈ ਕੇ ਆਂਦਾ ਪੰਜੀਰੀ ਚ ਪਾਉਣ ਲਈ। ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਲੈ ਕੇ ਆਉਣੀਆਂ। ਸਭ ਤੋਂ ਪਹਿਲਾਂ ਆ ਗਏ ਫੁੱਲ ਮਖਾਣੇ,
ਫੁੱਲ ਮਖਾਣੇ, ਸੌਂਫ,
ਫੁੱਲ ਮਖਾਣੇ,
ਆਪਣੀ ਸੌਂਫ ਆ ਗਈ ਜੇ, ਆਹ ਮੂਸਲੀ ਆ ਗਈ ਆਪਣੀ।
ਮੂਸਲੀ,
ਇਹ ਬਹੁਤ ਘੈਂਟ ਚੀਜ਼ਾਂ ਨੇ ਵਧੀਆ।
ਅਜਵੈਣ, ਆਹ ਕੀ ਸੀਗਾ?
ਅਜਵੈਨ, ਲਾਤ ਲਾਖ ਆ ਗਈ ਜੇ ਲਾਖ, ਆ ਗਿਆ ਭਾਖੜਾ।
ਹਾਂ, ਲਾਖ ਹੋਣਾ।
ਇਹ ਭਾਖੜਾ ਕੀ ਹੈ?
ਭਖੜਾ, ਭਖੜਾ।
ਇਹ ਭਖੜਾ ਕਿਹਦੇ ਕੰਮ ਆਉਂਦਾ ਹੈ?
ਭਖੜਾ ਭਖੜਾ।
ਇਹ ਲੱਕ ਲੁੱਕ ਤੋਂ ਚੰਗਾ ਹੁੰਦਾ।
ਹਾਂ, ਇਹ ਸਾਰੀਆਂ ਚੀਜ਼ਾਂ ਬੜੀਆਂ ਗੁਣਕਾਰੀ ਨੇ।
ਹਾਂ,
ਤੇ ਆ ਗਏ ਲਓ ਜੀ ਪਿਸਤਾ, ਬਦਾਮ, ਮਗਜ,
ਪਿਸਤਾ, ਬਦਾਮ, ਮਗਜ, ਕਾਜੂ,
ਕਾਜੂ,
ਸੌਗੀ,
ਸੌਗੀ,
ਅਖਰੋਟ,
ਅਖਰੋਟ,
ਆਹ ਗੂੰਦ
ਗੂੰਦ ਆ ਗਈ ਜੇ।
ਤੇ ਆਹ ਸ਼ੱਕਰ
ਲਓ ਜੀ, ਆ ਗਈ ਆਪਣੀ ਸ਼ੱਕਰ, ਆ ਗਈ ਜੀ ਆਪਣੀ ਖਸਖਸ।
ਤੇ ਆਹ ਖਸਖਸ।
ਸੋ ਆ ਸਾਰੀਆਂ ਗੁਣਕਾਰੀ ਚੀਜ਼ਾਂ ਨੂੰ ਬਣਾ ਕੇ ਕੀ ਬਣੂਗੀ ਬੇਬੇ?
ਖਸ ਖਸ ਪੰਜੀਰੀ ਬਣੂਗੀ ਤਾਕਤਵਰ।
ਹਾਂਜੀ, ਤਾਕਤਾਂ।
ਖਾਵਾਂਗੇ, ਛੜੱਪੇ ਲਾਵਾਂਗੇ, ਘਰੇ ਰਵਾਂਗੇ, ਫੇਰ ਨਾ ਕਿਤੇ ਜਾਵਾਂਗੇ।
ਹਾਂ, ਲਓ ਜੀ, ਭਾਖੜਾ, ਮੂਸਲੀ, ਵਧੀਆ ਵਧੀਆ ਘੈਂਟ ਘੈਂਟ ਚੀਜ਼ਾਂ ਨੂੰ ਮਿਲਾ ਕੇ ਬਣ।
ਇਹ ਆਏ ਆ, ਜੁੱਟ ਵੀ ਉਹ ਦਿੰਦੇ ਸੀ, ਜੁੱਟ ਆਪਣੇ ਉਹ ਨਾਰੀਅਲ ਪਿਆ ਕੋਕੋਨਟ ਜੁੱਟ।
ਹਾਂ, ਤੇ ਅੱਜ ਆਪਾਂ ਬਣਾਉਣੀ ਆ ਕਿਹੜੀ ਪੰਜੀਰੀ ਬੇਬੇ? ਛੋਲਿਆਂ ਵਾਲੀ ਪੰਜੀਰੀ। ਸੋ ਛੋਲੇ ਆਪਾਂ ਉਹ ਪੀਸ ਲਏ ਚੰਗੀ ਤਰ੍ਹਾਂ।
ਆਹੋ, ਛੋਲਿਆਂ ਵਾਲੀ, ਹਾਂ, ਪੀਠੇ ਹੋਣੇ ਆ। ਹਾਂ
ਹੁਣ ਹੀ ਪੀਸੇ ਘਰੇ ਹੀ, ਘਰੇ।
ਸੋ ਘੈਂਟ ਪੰਜੀਰੀ ਬਣੂਗੀ ਅੱਜ। ਇਹ ਪੰਜੀਰੀ ਬੇਬੇ ਸਰਦੀਆਂ ਵਾਲੀ ਸਪੈਸ਼ਲ ਹੁੰਦੀ ਆ, ਸਰਦੀਆਂ।
ਹਾਂ, ਸਪੈਸ਼ਲ ਸਪੈਸ਼ਲ।
ਪੰਜੀਰੀ ਦਾ ਸਮਾਨ ਸਾਰਾ ਟਿਕਾ ਕੇ ਰੱਖ ਲਿਆ ਜਿਵੇਂ। ਬੇਬੇ ਲਾਤੀ ਸੇਲ?
ਹਾਂ ਪੁੱਤ, ਲਾਈ ਪਈ ਆ।
ਲਓ ਜੀ, ਇਹ ਆ ਘਰ ਦਾ ਪਿਓਰ ਵਧੀਆ ਦੇਸੀ ਘਿਓ। ਦੇਸੀ ਘਿਓ 'ਚ ਪੰਜੀਰੀ ਬਣੂਗੀ।
ਹਾਂ, ਹੋਰ।
ਪਹਿਲਾਂ ਆਪਾਂ ਭੁੰਨਣੇ ਆ ਫੁੱਲ ਮਖਾਣੇ।
ਫੁੱਲ ਮਖਾਣੇ ਵੀ ਬੜੇ ਵਧੀਆ ਹੁੰਦੇ ਆ ਆਪਣੀ ਸਿਹਤ ਲਈ।
ਹੋਰ
ਹਾਂ,
ਸੋ ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਬੜੀਆਂ ਵਧੀਆ ਨੇ, ਕਿਉਂ ਬੇਬੇ?
ਇਹ ਸਿਹਤ ਆਤੇ ਹੀ ਆ ਸਾਰੀਆਂ ਪੁੱਤ।
ਸਭ ਤੋਂ ਪਹਿਲਾਂ ਪਾ ਦਾਂਗੇ ਆਪਣੇ ਫੁੱਲ ਮਖਾਣੇ, ਨਿਰਾ ਪ੍ਰੋਟੀਨ ਹੀ ਹੈ ਇਹ ਜਿਹੜਾ।
ਇਹ ਬਸ ਭੁੰਨ ਕੇ
ਦੇਸੀ ਘਿਓ 'ਚ ਭੁੰਨ ਲੈਣੇ ਆ।
ਹੋਰ ਤੈਨੂੰ ਫੁੱਲ ਮਖਾਣੇ ਕਿੱਡੇ ਕੁ ਸੋਹਣੇ ਲੱਗਦੇ ਵਿੱਚ ਪਾ।
ਹਾਂਜੀ, ਮੈਨੂੰ ਬਾਹਲੇ ਬਿਊਟੀਫੁਲ ਲੱਗੀ ਜਾਂਦੇ ਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਮੈਨੂੰ ਤਾਂ ਬਹੁਤ ਸੋਹਣੇ ਲੱਗਦੇ, ਮੈਂ ਤਾਂ ਉਹਨਾਂ ਨੂੰ ਘੁਮਾਈ ਫਿਰਦੀ ਆ ਭੁੰਨਣ ਤੇ।
ਘੁਮਾ ਘੁਮਾ ਕੇ ਬਾਹਰ ਹੀ ਨਾ ਨਿਕਲ ਜਾਣ।
ਨਹੀਂ, ਮਾਰਾ ਨਹੀਂ ਨਿਕਲਦੇ।
ਲਓ ਜੀ, ਇਹ ਅੱਜ ਆਪਣੀ ਬਣ ਰਹੀ ਆ ਸਰਦੀਆਂ ਵਾਲੀ ਪੰਜੀਰੀ ਸਪੈਸ਼ਲ। ਫੁੱਲ ਮਖਾਣੇ ਜਿਹੜੇ ਆਪਾਂ ਭੁੰਨ ਲਏ ਆ ਤੇ ਹੁਣ ਇਹਨੂੰ ਆਪਾਂ ਡੋਂਗੇ 'ਚ ਪਾ ਲਾਂਗੇ।
ਆਉਣ ਲੱਗੇ ਹੁਣ।
ਲਓ ਜੀ, ਦੇਸੀ ਘਿਓ ਫੇਰ ਪਾਤਾ ਜੇ,
ਹਾਂ, ਹੁਣ ਗੂੰਦ ਭੁੰਨਣੀ ਐ।
ਸਾਰਾ ਕੁਝ ਦੇਸੀ ਘਿਓ 'ਚ ਹੀ ਚੱਲੂ,
ਸਾਰਾ ਕੁਝ ਇਹ ਪੰਜੀਰੀ ਦੇਸੀ ਘਿਓ ਦੀ ਬਣਨੀ ਐ ਤੇ ਫਿਰ ਸਾਰਾ
ਹੋਰ
ਫੇਰ ਹੀ ਜਾਨ ਆਉਣੀ ਡੋਲਿਆਂ 'ਚ।
ਫੇਰ ਹੀ ਕੰਮ ਕਰਿਆ ਕਰਨਾ ਵੱਧ ਤੋਂ ਵੱਧ।
ਫੇਰ ਹੀ ਆਉਣੀ ਐ ਤੇ ਫੇਰ ਹੀ ਫੋਨ ਤੇ ਗੂਠੇ ਚੱਲਣੇ ਪੁੱਤ, ਉਧਰ ਚੱਲਣੇ ਹੀ ਨਹੀਂ ਗੇ।
ਹਾਂ,
ਲਓ ਜੀ, ਇੱਕ ਵਾਰੀ ਜੇ ਤੁਸੀਂ ਸਰਦੀਆਂ 'ਚ ਆਹ ਜਿਹੜੀ ਖੁਰਾਕ ਖਾ ਲਈ, ਹੋਰ ਕੁਝ ਵਧੀਆ ਇਸ ਤੋਂ ਉੱਪਰ ਹੈ ਹੀ ਨਹੀਂ ਕੁਝ।
ਭਾਵੇਂ ਰੋਟੀ ਇੱਕ ਟਾਈਮ ਨਾ ਖਾਧੀ ਹੋਵੇ, ਚੱਲ ਇਹ ਖਾਧੀ ਹੋਵੇ, ਸਾਰੀ ਦਿਹਾੜੀ ਭੁੱਖ ਨਹੀਂ ਲੱਗਦੀ।
ਚਲੋ ਮੰਮੀ ਜੀ ਕਰਾਂ ਦੀ, ਸਭ ਤੋਂ ਪਹਿਲਾਂ ਕੀ ਪਾ ਦਾਂਗੇ?
ਚਾਓ।
ਗੂੰਦ ਪਾਉਣ ਲੱਗੇ ਆ।
ਇਹ ਗੂੰਦ।
ਹਾਂ
ਅੱਛਾ, ਇਹ ਵੀ ਭੁੰਨ ਲੈਣੀ ਆਪਾਂ ਦੇਸੀ ਘਿਓ 'ਚ।
ਹਾਂ, ਭੁੰਨੂ ਗਏ ਹੁਣ, ਵੇਖੀ ਫੁੱਲੇ ਜਿਹੇ ਬਣ ਜਾਣਗੇ ਤੇ।
ਸਾਰੀਆਂ ਵਧੀਆ ਵਧੀਆ ਚੀਜ਼ਾਂ ਹੀ ਪਾਵਾਂਗੇ ਅੱਜ। ਲਓ ਜੀ, ਆਪਣੀ ਜਿਹੜੀ ਗੂੰਦ ਆ ਇਦਾਂ ਕਰਕੇ
ਹਾਂ, ਫੁੱਲੇ ਬਣ ਜਾਣਗੇ, ਫੁੱਲੇ ਬਣ ਗਏ ਕਿ ਨਹੀਂ?
ਫੁੱਲ ਜੇ ਚੁੱਕੀ ਹੈ ਨਾ ਬੇਬੇ?
ਹਾਂ ਹਾਂ। ਚਿੱਟਿਆਂ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ, ਚਿੱਤ ਕਰੂ ਮੁਕਲਾਵੇ।
ਜਾਵਾਂਗੇ ਚਿੱਤ ਕਰੂ।
ਮੁਕਲਾਵੇ।
ਬੇਬੇ, ਅੱਧੀਆਂ ਬੋਲੀਆਂ ਤੇਰੀਆਂ ਮੈਨੂੰ ਯਾਦ ਵੀ ਹੋ ਗਈਆਂ ਵਾ।
ਸੱਚੀ?
ਹਾਂ।
ਨਿੱਕੀਆਂ ਨਿੱਕੀਆਂ ਲੱਡੂਆਂ ਦੀ ਝੋਲੀ ਭਰ ਲਿਆਉਂਦਾ, ਵੇਖੋ ਸਹੀਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ।
ਦੇਖੋ ਸਹੀ ਨੀ ਬੇਬੇ ਨੂੰ ਰੁੱਸੀ ਨੂੰ ਮਨਾਉਂਦਾ ਆਵਾਜ਼। ਹਾਂ ਬੇਬੇ ਨਾ ਤੁਹਾਨੂੰ ਦੱਸਦਾ, ਪੰਜੀਰੀ ਪਿੱਛੇ ਵੀ ਇੱਕ ਰਾਜ ਆ। ਬੇਬੇ ਗਈ ਹੋਈ ਸੀ ਭੂਆ ਘਰੇ ਤੇ ਉੱਥੇ ਬੇਬੇ ਕੀ ਬਣਾਇਆ ਤੂੰ?
ਪੰਜੀਰੀ ਬਣਾਈ ਵਧੀਆ ਨਜ਼ਾਰੇਦਾਰ।
ਬੇਬੇ ਨੇ ਭੂਆ ਨੂੰ ਪੰਜੀਰੀ ਬਣਾ ਕੇ ਦਿੱਤੀ। ਬੇਬੇ ਆਈ ਘਰੇ, ਬੇਬੇ ਕਹਿੰਦੀ ਜੋ ਮਰਜ਼ੀ ਹੋਏ ਸਰਦੀਆਂ ਦੀ ਪੰਜੀਰੀ ਆਪਾਂ ਵੀ ਬਣਾਉਣੀ ਆ।
ਤੇਰਾ ਫੁੱਫੜ ਆਂਦਾ ਆਂਦੀ, ਮੈਂ ਕਿਹਾ ਬੇਬੇ ਆਈ ਏ, ਪੰਜੀਰੀ ਪੰਜੂਰੀ ਬਣਾਉਂਦੇ ਰਹਿੰਦੇ ਆ, ਪੰਜੀਰੀ ਆਂਦਾ ਫਿਰ ਬਣਾ ਲਈ ਅੱਜ।
ਲਓ ਜੀ, ਇਹਨੂੰ ਵੀ ਕੱਢ ਲੈਣਾ ਜੀ।
ਹੋਰ ਮੈਂ
ਸਭ ਕੁਝ ਦੇਸੀ ਘਿਓ 'ਚ ਤਿਆਰ ਹੋਊ। ਲਓ ਜੀ, ਫੇਰ ਪਾਤਾ ਇਹ ਦੇਸੀ ਘਿਓ ਤੇ ਹੁਣ ਕੀ ਪੀਸ?
ਖਸਖਸ ਭੁੰਨਣ ਲੱਗੇ ਆ, ਖਸਖਸ ਭੁੰਨ ਕੇ ਪਾਈ ਦੀ ਆ, ਜੇ ਨਾ ਭੁੰਨੀਏ ਚੰਗੀ ਨਹੀਂ ਖਤਰੇ ਚੀਜ਼ ਜੀ ਹੋ ਜਾਂਦੀ।
ਅੱਛਾ, ਇਹ ਭੁੰਨਣੇ ਪੈਂਦੇ ਆ।
ਸਾਰੇ ਸਮਾਨ ਭੁੰਨਣਾ ਪੈਂਦਾ।
ਸੋ ਪਹਿਲਾਂ ਆਪਾਂ ਫੁੱਲ ਮਖਾਣੇ ਭੁੰਨੇ, ਫਿਰ ਆਪਾਂ ਗੂੰਦ ਭੁੰਨੀ ਤੇ ਹੁਣ ਆਪਾਂ ਖਸਖਸ ਭੁੰਨ।
ਮਾਹੀ ਦਾ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਉੱਠ ਹੀਰੇ ਦੁਪਹਿਰਾ ਆਉਂਦਾ ਨੀ, ਉੱਠ ਹੀਰੇ ਦੁਪਹਿਰਾ
ਆਉਂਦਾ ਨੀ। ਵਾਹ ਜੀ ਵਾਹ। ਮੰਮੀ, ਤੁਹਾਨੂੰ ਬੋਲੀਆਂ ਆਉਂਦੀਆਂ ਹੀ ਨਹੀਂ ਆ? ਤੇ ਤੁਸੀਂ ਇੱਕ ਅੱਧੀ ਪਾ ਦਿਆ ਕਰੋ ਵਿੱਚ ਬੋਲੀ।
ਮੈਨੂੰ ਜਦੋਂ ਪਾਉਣੀ ਹੁੰਦੀ ਤਾਂ ਚੇਤਾ ਭੁੱਲ ਜਾਂਦਾ।
ਚਲੋ ਜੀ।
ਕੰਮ ਨਹੀਂ ਭੁਲਾਈਆਂ ਪਈਆਂ, ਬੋਲੀਆਂ ਤਾਂ ਵਾਧੂ ਆਉਂਦੀਆਂ ਸੀ, ਵਾਧੂ।
ਬੇਬੇ, ਜਦੋਂ ਬੋਲੀ ਨਾ ਆਉਂਦੀ ਹੋਵੇ ਫਿਰ ਬੰਦਾ ਇਦਾਂ ਹੀ ਕਹਿੰਦਾ ਹੁੰਦਾ।
ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ।
ਲਓ ਵੀ, ਖਸਖਸ ਵੀ
ਭੁੰਨ ਕੇ ਕੱਢੀ ਜਾਂਦੇ ਆ।
ਹੋ ਗਈ ਨਾ ਲਾਲ ਲਾਲ।
ਹਾਂ।
ਸਪੈਸ਼ਲ ਸਰਦੀਆਂ ਵਾਲੀ ਸਪੈਸ਼ਲ ਪੰਜੀਰੀ ਤਿਆਰ ਹੋ ਰਹੀ, ਉਹ ਵੀ ਦੇਸੀ ਘਿਓ ਦੇ ਨਾਲ। ਆਹ ਸਾਰਾ ਸਮਾਨ ਵਿੱਚ ਪੈਣਾ ਜੀ।
ਦੇਸੀ ਘਿਓ ਮਿਲਦਾ ਨਹੀਂ ਹੁਣ ਕਿਤੋਂ, ਮਸਾਂ ਬਣਾਈਦਾ।
ਸਹੀ ਆ।
ਕੰਮ ਸਾਰਾ ਦੇਸੀ ਘਿਓ ਦਾ ਚੱਲਦਾ।
ਇੱਥੇ ਰੱਖ ਇਹ।
ਹਾਂ।
ਇੱਥੇ ਰੱਖ। ਆ ਸਾਰੀਆਂ ਜੜੀਆਂ ਬੂਟੀਆਂ ਪਾਉਣੀਆਂ ਜੇ ਵਿੱਚ।
ਜੜੀਆਂ ਬੂਟੀਆਂ।
ਅੱਜ ਤੇ ਬੇਬੇ ਸੱਚੀ ਜੜੀਆਂ ਬੂਟੀਆਂ ਹੀ ਆ।
ਇਹ ਜੜੀਆਂ ਬੂਟੀਆਂ ਨਾਲ ਹੀ ਪੰਜੀਰੀ ਸੋਹਣੀ ਬਣਦੀ ਹੈ।
ਇਹਦੇ ਨਾਲ ਹੀ ਵਧੀਆ, ਇਹ ਸਾਰੀ ਆਪਣੀ ਸਿਹਤ ਲਈ ਚੰਗੀ।
ਜਿਵੇਂ ਆ ਜਿਹੜੀ ਚੀਜ਼ ਆ ਨਾ ਕੰਡੇ, ਇਹ ਲੱਕ ਲਈ ਕੋਈ ਚੀਜ਼ ਹਨਾ।
ਇਹ ਆਪਾਂ
ਇਹ ਭਖੜਾ ਹੈ ਨਾ ਇਹ? ਹਾਂ, ਇਹ ਲੱਕ ਲਈ ਬੜਾ ਵਧੀਆ। ਜਿਵੇਂ ਫੁੱਲ ਮਖਾਣੇ ਕਿੱਧਰ ਗਏ, ਉਹ ਸਾਰਾ ਪ੍ਰੋਟੀਨ ਆ ਗਿਆ।
ਮਖਾਣੇ ਮੈਂ ਪੀਹ ਕੇ ਲਿਆਉਣੀ ਆ।
ਸੋ ਹਰ ਇੱਕ ਚੀਜ਼ ਹੀ ਬੜੇ ਲਾਭਦਾਇਕ ਆ, ਹੈਲਦੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੰਜੀਰੀ 'ਚ ਦੇਸੀ ਘਿਓ ਦੇ ਵਿੱਚ ਪਾਵਾਂਗੇ ਆਪਣਾ ਪਿਸਤਾ, ਜਿਹੜਾ ਆਪਾਂ ਕੁੱਟ ਲਿਆ ਸੀ ਚੰਗੀ ਤਰ੍ਹਾਂ।
ਇਸ ਵਾਰੀ ਨਾ ਸਾਰਾ ਕੁਝ ਪੀਹ ਕੇ ਪਾਇਆ ਕਿਉਂਕਿ ਸਬੂਤਾ।
ਲਓ ਜੀ, ਆ ਗਏ ਆਪਣੇ ਬਦਾਮ।
ਬਦਾਮ।
ਤੇ ਆ ਗਏ ਆਪਣੇ ਕੀ ਇਹ ਆ?
ਇਹ ਅਜਵੈਣ।
ਅਜਵੈਣ ਆ ਗਈ।
ਆ ਆ ਗਈ ਸੌਂਫ।
ਲਓ ਜੀ, ਆ ਗਈ ਸੌਂਫ।
ਇਹ ਆ ਗਿਆ ਅਖਰੋਟ।
ਲਓ ਜੀ, ਆਪਣੇ ਅਖਰੋਟ। ਇਹ ਸਾਰਾ ਕੁਝ ਪੀਸਿਆ ਹੋਇਆ ਆਪਾਂ।
ਤੇ ਆ ਆ ਗਏ ਕਾਜੂ।
ਲਓ ਜੀ, ਆ ਗਏ ਆਪਣੇ ਕਾਜੂ। ਤੇ ਆ ਆ ਗਿਆ ਆਪਣੇ ਕੀ ਸੀ ਆ?
ਕਮਰ ਕਸ।
ਹੈਂ?
ਕਮਰ ਕਸ।
ਕਮਰ ਕਸ, ਇਹ ਜਿਹੜਾ ਕਮਰ ਲਈ ਵੀ ਬੜਾ ਵਧੀਆ ਚੀਜ਼ ਹੈ। ਸਾਰੀਆਂ ਗੁਣਕਾਰੀ ਚੀਜ਼ਾਂ, ਕਿਉਂ ਡੈਡੀ ਜੀ?
ਹਾਂਜੀ, ਵਧੀਆ।
ਲਓ ਜੀ, ਆ ਗਈ ਆਪਣੀ ਸਫੇਦ ਮੂਸਲੀ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਜ਼ਰੂਰ ਪਾਉਣੀਆਂ, ਇੱਕ ਵੀ ਚੀਜ਼ ਨਹੀਂ ਸਕਿਪ ਕਰਨੀ।
ਭਖੜਾ ਪਾ ਦਾਂ ਮੈਂ?
ਭਖੜਾ। ਆਹ ਨਵੀਂ ਚੀਜ਼ ਏ, ਆਹ ਚੱਕ। ਇਹ ਇੱਕ ਤਰ੍ਹਾਂ ਦੀ ਸਰਦੀਆਂ ਦੀ ਦਵਾਈ ਸਮਝ ਲਓ ਤੁਸੀਂ।
ਆਹ ਖਸਖਸ ਜਿਹੜੀ ਆਪਾਂ ਭੁੰਨੀ ਆ।
ਲਓ ਜੀ, ਭੁੰਨੀ ਹੋਈ।
ਬਹੁਤ ਹੁੰਦਾ ਸੀ ਇਹ।
ਕੀ ਭਖੜਾ?
ਰਾਮ ਰੂਮ ਤੇ ਇੰਨਾ ਭਖੜਾ ਹੋਣਾ ਉੱਥੇ।
ਤੇ ਆਹ ਫੁੱਟਬਾਲ ਜਿੱਥੇ ਖੇਡਦੇ ਹੁੰਦੇ ਗਰਾਊਂਡ 'ਚ, ਉਹ ਜਿਹੜਾ ਕੰਡੇ ਗੋਲ ਗੋਲ ਹੁੰਦੇ, ਉਹਨੂੰ ਭਖੜਾ ਹੀ ਆਂਹਦੇ ਆ।
ਮੰਮੀ, ਤੁਸੀਂ ਰੋਈ ਕਾਹਤੋਂ ਜਾਂਦੇ ਆ?
ਤੂੰ ਰਵਾਉਣਾ ਮੈਨੂੰ, ਕੰਮ ਬਾਹਲਾ ਕਰਾਉਂਦੇ ਮੇਰੇ ਤੋਂ।
ਇੱਕ ਪੈਸੇ ਬਾਹਲੇ ਸਮਾਨ ਤੋਂ ਲੱਗਦੇ।
ਤੇ ਆ ਗਿਆ ਆਪਣੇ ਕੀ?
ਮਗਜ।
ਮਗਜ।
ਇਹ ਕਿੰਨੇ ਸੋਹਣੇ ਮਗਜ ਆ।
ਦੇ ਨਾਲ ਆ ਕੀ ਆ?
ਇਹ ਨਾਰੀਅਲ ਦਾ ਬੁਰਾਦਾ।
ਲਓ ਜੀ, ਬੁਰਾਦਾ ਨਾਰੀਅਲ ਦਾ। ਇਹ ਆਓ ਚੱਕ, ਅੱਜ ਤੇ ਸੱਚੀ ਐਡੀ ਘੈਂਟ, ਹੁਣ ਤੱਕ ਦੀ ਬੈਸਟ।
ਅੱਜ ਬੇਬੇ ਦੀ, ਪੂਰੀ ਬੇਬੇ ਦੀ ਸਕੀਮ ਨਾਲ ਆ ਬਣਨ ਲੱਗੀ।
ਹਾਂ, ਬੇਬੇ ਦੀ ਫਰਮਾਇਸ਼ ਤੇ ਬੇਬੇ ਨੇ ਜੋ ਜੋ ਕਿਹਾ।
ਵੇਖ ਕੇ ਆਈ ਵੀ ਭੂਆ ਨੇ ਐਂ ਬਣਾਈ, ਉਵੇਂ ਹੀ ਬਣਾਉਣੀ ਆਪਾਂ।
ਤੇਰੇ ਫੁੱਫੜ ਆਂਹਦਾ ਨਾ, ਤੂੰ ਉੱਥੇ ਜੋ ਪੈਸੇ ਲਾ ਕੇ ਆਈ, ਤੂੰ ਦੱਸ ਤਾਂ ਮੈਂ ਘਰੇ ਹੀ ਪੱਟ ਲਏ ਤਾਂ ਭਖੜਾ ਆਪਣੇ ਵਾਸਤੇ।
ਲਓ ਜੀ, ਆ ਵੀ ਐ ਫੁੱਲ ਮਖਾਣੇ ਆਪਾਂ, ਇਹ ਵੀ ਪੀਸ ਲਏ। ਇਹ ਆਓ ਚੱਕੋ। ਲਓ ਜੀ, ਆਪਣਾ ਪੰਜੀਰੀ ਦਾ ਮਿਕਸਚਰ।
ਤੇ ਹੁਣ ਆਪਾਂ ਪਾ ਦਈਏ, ਗੂੰਦ ਵੀ ਪਾ ਦਈਏ ਵਿੱਚ।
ਲਓ ਜੀ ਆਪਾਂ
ਮਾੜੀ ਥੱਪ ਲੈਂਦੀ ਕਿ ਨਹੀਂ?
ਨਹੀਂ, ਇਹਦੇ ਚ ਹੋ ਜਾਣੀ ਐ।
ਲਓ ਜੀ, ਗੂੰਦ ਵੀ ਪਾਤੀ ਜੇ। ਇਹ ਆਓ ਚੱਕੋ।
ਇਹ ਜਦੋਂ ਕੜਚ ਕੜਚ ਕਰਦੀ ਦੰਦਾਂ ਥੱਲੇ ਆਉਂਦੀ, ਬੜੀ ਆ, ਮੇਰੀ ਫੇਵਰੇਟ ਆ।
ਅੱਜ ਸੱਜਣੋ ਬਣ ਰਹੀ ਛੋਲਿਆਂ ਵਾਲੀ ਪੰਜੀਰੀ। ਕਿਉਂ ਨਹੀਂ ਲੋੜ?
ਕਿਉਂ ਕਿ ਇਹ ਭੁੱਜੇ ਹੋਏ ਆ ਨਾ ਛੋਲੇ, ਵੀ ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ। ਪਹਿਲਾਂ ਆਪਾਂ ਉਹ ਸਮਾਨ ਤਾਂ ਭੁੰਨ ਲਿਆ ਤੇ ਇਹਨਾਂ ਨੂੰ ਮਗਰੋਂ ਪਾ ਲਾਂਗੇ।
ਠੀਕ ਆ ਜੀ।
ਮਗਰੋਂ ਪਾ ਲਾਂਗੇ, ਥੋੜਾ ਜਿਹਾ
ਲਓ ਜੀ। ਲਓ ਜੀ, ਮਿਕਸ ਹੋ ਗਿਆ ਜੀ। ਆਹ ਆਪਣੇ ਪੈਣ ਲੱਗੇ ਜੇ ਭੁੱਜੇ ਹੋਏ ਛੋਲੇ। ਇਹ ਆ ਛੋਲਿਆਂ ਦਾ ਆਟਾ, ਛੋਲਿਆਂ ਵਾਲੀ ਪੰਜੀਰੀ ਬਣਨੀ ਪੂਰੀ ਘੈਂਟ ਵਾਲੀ।
ਇਹਦਾ ਟੇਸਟ ਵੱਖਰਾ ਹੀ ਆਉਂਦਾ, ਕਿਉਂਕਿ ਭੁੱਜੇ ਸੀ ਨਾ, ਫਿਰ ਆਪਾਂ ਪੀਠੇ ਇਹ।
ਪਾ ਦਿਓ। ਲਓ ਜੀ, ਬੇਬੇ ਜੀ ਕਹਿੰਦੇ ਬਾਤ ਪਾਉਣੀ ਆ। ਬੇਬੇ ਜੀ ਬਾਤ ਪਾਉਣਗੇ ਕਰਾਂ ਦੀ ਸੁਣ ਕੇ। ਹਾਂਜੀ।
ਜਾ ਦੀਵਿਆ ਘਰ ਆਪਦੇ, ਤੇਰੀ ਕਦੀ ਦੀ ਉਡੀਕੇ ਮਾਂ। ਹਾਂ। ਕੰਧੀਂ ਚਾਨਣ ਹੋ ਗਿਆ, ਤੇਰਾ ਜੱਗ ਤੇ ਰਹਿ ਗਿਆ ਨਾਂ।
ਇੱਕ ਵਾਰੀ ਰਿਪੀਟ ਕਰ ਦਿਓ ਦੁਬਾਰਾ।
ਜਾ ਦੀਵਿਆ ਘਰ ਆਪਦੇ, ਤੇਰੀ ਕਦੀ ਦੀ ਉਡੀਕੇ ਮਾਂ।
ਹਾਂਜੀ।
ਕੰਧੀਂ ਚਾਨਣ ਹੋ ਗਿਆ, ਤੇਰਾ ਜੱਗ ਤੇ ਰਹਿ ਗਿਆ ਨਾਂ।
ਤੇਰਾ ਜੱਗ ਤੇ ਰਹਿ ਗਿਆ ਨਾਂ। ਇਹ ਬਾਤ ਦਾ ਆਨਸਰ ਜੋ ਵੀ ਆ, ਉਹ ਤੁਸੀਂ ਕਮੈਂਟ 'ਚ ਜਾ ਕੇ ਦੱਸੋ ਆਨਸਰ ਕੀ ਜੇ। ਜਿਹਨੇ ਸਹੀ ਆਨਸਰ ਦਿੱਤਾ ਨਾ, ਉਹਨੂੰ ਇੱਕ ਕੌਲੀ ਹਾਂ।
ਪੰਜੀਰੀ ਦਾ ਕੌਲਾ ਮਿਲੂਗਾ। ਸਮਾਨ ਸਾਡਾ ਹੀ ਆ, ਸਾਰਾ ਕੁਝ ਸਾਡਾ ਹੀ ਆ। ਹਾਂ। ਪੰਜੀਰੀ ਦੀ ਖੇਚਲ ਵੀ ਸਾਡੀ ਆ ਤੇ ਪੰਜੀਰੀ ਤੁਹਾਨੂੰ ਕੌਲਾ ਦੇਵਾਂਗੇ ਜਿਹੜਾ ਸਾਨੂੰ ਦੱਸੂਗਾ। ਹਾਂ। ਕਮੈਂਟ ਕਰਕੇ ਦੱਸੋ ਵੀ ਬਾਤ ਨੂੰ।
ਪੰਜੀਰੀ ਬਾਰੇ ਤੁਹਾਡੇ ਕੀ ਵਿਚਾਰ ਨੇ? ਪੇਸ਼ ਕਰੋ।
ਪੰਜੀਰੀ ਬਾਰੇ ਜਿਹੜਾ ਸਾਰੀ ਦਿਹਾੜੀ ਸਕੂਟਰੀ ਡੱਕੀ, ਮੋਟਰਸਾਈਕਲ ਲੈ ਗਿਆ, ਮੋਟਰਸਾਈਕਲ ਡੱਕਿਆ, ਟਰੈਕਟਰ ਲੈ ਗਿਆ, ਟਰੈਕਟਰ ਡੱਕਿਆ, ਸਾਈਕਲ ਲੈ ਗਿਆ। ਹਾਂਜੀ। ਇਹ ਇਹਦੇ ਵਾਸਤੇ ਪੰਜੀਰੀ ਬਣੀ ਆ। ਜਿਨ੍ਹਾਂ ਨੇ ਸਾਰੀ ਦਿਹਾੜੀ ਗੂਠੇ ਮਾਰਨੇ, ਉਹਨਾਂ ਵਾਸਤੇ ਪੰਜੀਰੀ ਨਹੀਂ ਬਣੀ।
ਬੇਬੇ ਨੇ ਬਿਆਨ ਚੇਂਜ ਹੋ ਗਏ। ਬੇਬੇ ਪਹਿਲਾਂ ਕਹਿੰਦੀ ਜਿਹਨੇ ਸਾਰਾ ਦਿਨ ਗੂਠੇ ਮਾਰਨੇ ਆ, ਉਹਨਾਂ ਵਾਸਤੇ ਪੰਜੀਰੀ ਆ, ਤੇ ਹੁਣ ਬੇਬੇ ਮੁੱਕਰ ਗਈ ਆ। ਫਿਰ ਤੁਹਾਡੇ ਵਾਸਤੇ ਵੀ ਨਹੀਂ ਆ?
ਮੈਂ ਕਿਹੜਾ ਗੂਠੇ ਮਾਰਦੀ ਆ?
ਲੈ।
ਜਿਹੜਾ ਸਾਰੀ ਦਿਹਾੜੀ ਕੰਮ ਕਰਦਾ, ਪੰਜੀਰੀ ਉਹਦੇ ਵਾਸਤੇ ਬਣਾਈ।
ਇਹਦਾ ਮਤਲਬ ਮੇਰੇ ਵਾਸਤੇ ਪੰਜੀਰੀ ਬਣਾ ਰਹੇ ਹੋ ਤੁਸੀਂ। Thank you so much.
ਅੱਧੀ ਤੇਰੀ ਚੱਲ।
ਹਾਂ, ਤੇ ਅੱਧੀ?
ਅੱਧੀ ਉਹਦੀ ਜਿਹੜਾ ਕੰਮ ਕਰਦਾ।
ਤੇ ਤੁਹਾਡੀ?
ਸਾਡੀ ਚੱਲ ਅਸੀਂ ਵੇਖ ਵੂਖ ਕੇ ਰੱਜ ਲਿਆ ਕਰਾਂਗੇ ਸਾਨੂੰ।
ਲਓ ਵੀ ਸੱਜਣੋ, ਘਿਓ ਦੀ ਸ਼ਾਰਟੇਜ ਆ ਗਈ ਸੀ। ਪੰਜੀਰੀ ਘਿਓ ਥੋੜਾ ਹੋਰ ਮੰਗ ਰਹੇ ਸੀ ਤੇ ਇੱਧਰ ਦੇਸੀ ਘਿਓ।
ਬਣਾਉਣਾ, ਖੁਸ਼ਕ ਦਾ ਕੀ ਬਣਾਉਣਾ ਫਿਰ, ਵਾਹਵਾ ਵੀ ਹੋਵੇ ਸਵਾਦ।
ਇਹ ਵੀ ਜੋੜਿਆ ਹੋਇਆ ਕਦੋਂ ਦਾ ਹੈ।
ਹੋਰ ਨਹੀਂ ਫਿਰ ਮੈਨੂੰ
ਨਾ ਚਮਚਾ ਚਮਚਾ ਕਰਕੇ ਜੋੜ, ਘਿਓ ਜੋੜਨਾ ਬਹੁਤ ਔਖਾ।
ਹਾਂ, ਸਭ ਤੋਂ ਔਖਾ।
ਕਿਉਂਕਿ ਆਪਾਂ ਮੱਖਣੀ ਜਿੰਨੀ ਬਣਾਉਣੇ, ਉਨੀ ਖਾ ਲੈਨੇ ਆਂ, ਹਰ ਇੱਕ ਰੋਟੀ ਨਾਲ ਮੱਖਣੀ ਫਿਰ ਤਾਂ।
ਪਾ ਦੋ ਕਰਾਂ ਦੀ ਘਿਓ। ਲਓ ਜੀ। ਆਏ ਹਾਏ ਹਾਏ, ਕਿਆ ਹੀ ਬਾਤਾਂ! ਜੋ ਇਹ ਚੀਜ਼ ਐਰਕੀ ਤਿਆਰ ਹੋ ਗਈ ਆ ਨਾ, ਇਸ ਤੋਂ ਉੱਪਰ ਕੋਈ ਹੋਰ ਖੁਰਾਕ ਹੈ ਹੀ ਨਹੀਂ। ਕੋਈ ਹੋਰ ਦਵਾਈਆਂ, ਹਾਂ, ਦਵਾਈਆਂ ਦਵੂਈਆਂ ਸਾਰੀਆਂ ਭੁੱਲ ਜਾਓਗੇ।
ਆਹ ਸੌਗੀ ਤਾਂ ਰਹਿ ਗਈ ਆਪਣੀ।
ਇਹ ਚੱਕ ਦੋ।
ਇਹ ਮੇਰੀ ਫੇਵਰੇਟ ਸੌਗੀ।
ਸੌਗੀ ਦੀ ਬੌਛਾਰ ਕਰ ਦੋ ਕਰਾਂ ਦੀ। ਆਏ ਹਾਏ, ਆਏ ਹਾਏ ਹਾਏ, ਕਿਆ ਹੀ ਬਾਤਾਂ! ਕੱਲੀ ਕੱਲੀ ਚੀਜ਼ ਉੱਭਰ ਕੇ ਬਾਹਰ ਆ ਰਹੀ ਕਰਾਂ ਦੀ। ਸੋ ਜਰੂਰ ਬਣਾਇਓ ਯਾਰ ਸਾਰੇ ਜਾਣੇ।
ਹੁਣ ਆਪਾਂ
ਸਰਦੀਆਂ 'ਚ ਇੱਕ ਵਾਰੀ ਮੇਰੇ ਕਹੇ ਤੇ ਬਣਾ ਲਿਓ। ਵਾਹ ਜੀ ਵਾਹ। ਬੇਬੇ, ਹੋ ਗਈ ਪੰਜੀਰੀ ਤਿਆਰ?
ਪੰਜੀਰੀ ਤਿਆਰ ਹੋ ਗਿਆ। ਖਾ ਕੇ ਪੰਜੀਰੀ ਤੇ ਫੋਨ ਨਾ ਰੱਬ ਦਾ ਵਾਸਤਾ ਤੋੜ ਦੀਂ, ਬਹੁਤ ਮਹਿੰਗਾ ਫੋਨ ਆਇਆ।
ਗੂਠੇ ਮਾਰ ਕੇ?
ਗੂਠੇ ਮਾਰ ਮਾਰ ਕੇ, ਹਾਂ। ਤੇ ਅੰਦਰੋਂ ਬਾਹਰ ਆ ਜਾਇਆ ਕਰੀਂ ਪੰਜੀਰੀ ਖਾ ਕੇ, ਅੰਦਰ ਹੀ ਨਾ ਬੈਠਾ ਰਿਹਾ ਕਰੀਂ।
ਚੰਗਾ। ਓਹ।
ਆ ਹੁਣ ਸ਼ੱਕਰ ਪਾਉਣ ਲੱਗੇ।
ਲਓ ਜੀ, ਪੰਜੀਰੀ 'ਚ ਹੁਣ ਪੈਣ ਲੱਗੀ ਜੇ ਸ਼ੱਕਰ। ਵਾਹ ਜੀ ਵਾਹ। ਐਰਕੀ ਆਪਾਂ ਖੰਡ ਨਹੀਂ ਜੇ ਪਾਈ। ਹਾਂ। ਖੰਡ ਦੀ ਜਗ੍ਹਾ ਸ਼ੱਕਰ ਹੀ ਸਹੀ ਰਹੀ।
ਸ਼ੱਕਰ ਵੀ ਆਪਾਂ ਨਾ ਵੀ ਜ਼ਿਆਦਾ ਨਹੀਂ ਪਾਈ, 2 ਕਿਲੋ ਹੀ ਪਾਈ ਸ਼ੱਕਰ।
2 ਕਿਲੋ ਨਹੀਂ ਜ਼ਿਆਦਾ, ਇੰਨੀ ਪਾ ਦੇ, ਪੈ ਜਾਣੀ ਤੇ ਸਮਾਨ।
ਹਾਂ, ਸ਼ੱਕਰ ਟੇਸਟ ਵੀ ਵਧੀਆ ਆਉਂਦਾ, ਨਾ ਬਾਹਲਾ ਮਿੱਠਾ।
3 ਕਿਲੋ ਛੋਲਿਆਂ ਦੇ ਵਿੱਚ 2 ਕਿਲੋ ਹੀ ਸ਼ੱਕਰ ਪਾਈ। ਉਹ ਆਂਹਦੇ ਸੀ ਤਿੰਨ ਪੈਕਟ ਲੈ ਜਾਓ, ਅਸੀਂ ਕਿਹਾ ਨਹੀਂ, 2 ਕਿਲੋ ਹੀ ਪਾਉਣੀ ਆ।
ਹਾਂ, ਪਾ ਦੇ।
ਤੇ ਜਿਨ੍ਹਾਂ ਜਿਨ੍ਹਾਂ ਨੂੰ ਸ਼ੂਗਰ, ਉਹ ਖਾ ਸਕਦੇ ਆ?
2 ਕਿਲੋ ਤਾਂ ਨਹੀਂ ਜ਼ਿਆਦਾ।
ਨਹੀਂ, ਨਹੀਂ, ਉਹ ਨਾ ਆਏਂ ਆ, ਸ਼ੂਗਰ ਫ੍ਰੀ ਖੰਡ ਵੀ ਮਿਲ ਜਾਂਦੀ ਹੈ।
ਹਾਂ, ਬਿਲਕੁਲ।
ਕਿਉਂਕਿ ਆਪਾਂ ਕਹਿ ਦਿੰਨੇ ਸ਼ੱਕਰ 'ਚ ਵੀ ਤਾਂ ਖੰਡ ਹੁੰਦੀ ਆ।
ਲਓ ਜੀ, ਹੁਣ ਆਪਾਂ ਕਰਾਂਗੇ ਪੰਜੀਰੀ ਟੇਸਟ।
ਲਓ ਜੀ, ਆਪਾਂ ਕਰ ਲਾਂਗੇ ਚੈੱਕ ਇਹਨੂੰ।
ਇੱਕ ਬੇਬੇ ਨੂੰ, ਤੁਸੀਂ ਰਹਿਣ ਦਿਓ।
ਮੇਰੇ ਹੱਥੋਂ ਖੋਲੀ ਖੋਲੀ।
ਤੂੰ ਤਾਂ ਗੂਠੇ ਮਾਰਨੇ ਖਾ ਕੇ, ਤੂੰ ਕੀ ਕਰਨਾ?
ਤੇ ਤੁਸੀਂ?
ਅਸੀਂ ਕੋਈ ਕੰਮ ਕਰਾਂਗੇ, ਪਰ ਠੀਕ ਕਰਵਾਵਾਂਗੇ। ਗੱਲਾਂ ਗਾਂ ਹੀ ਬਹੁਤ ਸਵਾਦੀ ਆ।
ਹੈਂ?
ਬਹੁਤ ਗੁੱਡ ਨਾਈਟ, ਬਹੁਤ ਸਵਾਦ ਆ।
Good night.
ਮੈਨੂੰ ਤਾਂ ਪਹਿਲਾਂ ਬੁਲਬੁਲਾ ਜਿਹਾ ਹੀ ਆ ਗਿਆ।
ਬੁਲਬੁਲਾ, ਫੁੱਲ ਮਖਾਣਾ।
ਆਹੋ।
ਓ ਯਾਰ, ਟੇਸਟ ਕਰਾ ਦਿਓ ਡੈਡੀ।
ਸਵਾਦ ਬਹੁਤ ਵਧੀਆ ਹੈ, ਖਾ ਲਓ।
ਡੈਡੀ ਸਵਾਦ।
ਅੰਕਲ, ਦੱਸੋ ਵੀ ਇੱਧਰ।
ਬਹੁਤ ਵਧੀਆ ਬਣੀ ਆ।
ਓਕੇ।
ਆਏਂ ਆ ਨਾ, ਛੋਲੇ ਲੈ ਕੇ ਭੁੱਜੇ ਆਪਾਂ ਆਪ ਵੀ ਕੀਤੇ ਘਰੇ ਗ੍ਰਾਈਂਡ।
ਗ੍ਰਾਈਂਡ ਕਰ ਲੈਣਾ।
ਤੇ ਆਏਂ ਆ, ਉਹ ਕਹਿੰਦੇ ਸੀ ਵੀ ਭੁੱਜੇ ਭਜਾ।
ਇੰਨੀ ਕੁ ਘੈਂਟ ਬਣੀ ਆ ਨਾ।
ਬਹੁਤ ਸਵਾਦ ਬਣੀ ਆ।
ਮੈਂ ਕਹਿੰਦਾ ਜੇ ਤੁਸੀਂ ਇਹ ਸਰਦੀਆਂ 'ਚ ਇਹ ਚੀਜ਼ ਬਣਾ ਕੇ ਖਾ ਲਓਗੇ ਨਾ, ਕਈ ਬਿਮਾਰੀਆਂ, ਕਈ ਰੋਗ ਤੁਹਾਡੇ ਦੂਰ ਹੋ ਜਾਣਗੇ।
ਚਵਨਪ੍ਰਾਸ਼ ਖਾਣ ਦੀ ਲੋੜ ਨਹੀਂ ਗੀ, ਪੰਜੀਰੀ ਖਾਓ ਤੁਸੀਂ।
ਸਾਰਾ ਕੁਝ ਤੁਹਾਡੇ ਸਾਹਮਣੇ, ਜਿਹੜਾ ਕੁਝ ਵੀ ਜੜੀ ਬੂਟੀਆਂ ਪਾਈਆਂ, ਖੂਫੀਆ ਤੁਹਾਡੇ ਸਾਹਮਣੇ ਆ। ਤੇ ਇਹ ਵਾਲਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਦੱਸੋ ਤੇ ਤੁਸੀਂ ਜ਼ਰੂਰ ਬਣਾਉਣਾ ਸਾਡੇ ਕਹਿਣ ਤੇ। ਕਿਉਂ ਬੇਬੇ? ਬੇਬੇ ਦਾ ਖਾਣ 'ਚ ਧਿਆਨ ਆ, ਬੇਬੇ ਕੋਈ ਨਾ ਵੇਖੋ, ਬਣਾਓ, ਖਾਓ, ਇੰਜੋਏ ਕਰੋ। ਸੋ ਜਿਉਂਦੇ ਵੱਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।